ਜਿਹੜਾ ਕੋਈ ਆਊਗਾ ਉਹਦੀਆਂ ਲੱਤਾਂ ਵੱਢ ਕੇ ਰੱਖ ਦੇ, ਜਾਂ ਮਰ ਜਾਂਗੇ ਜਾਂ ਮਾਰ ਦਾਂਗੇ, ਪਰ ਅਸੀਂ ਜ਼ਮੀਨ ਦਾ ਇੱਕ ਟੁਕੜਾ ਨਹੀਂ ਦੇਣਾ।
ਮਰ ਜਾਂਗੇ, ਵੱਢੇ ਜਾਵਾਂਗੇ, ਟੁੱਕੇ ਜਾਵਾਂਗੇ, ਪਰ ਅਸੀਂ ਆਪਦੀ ਜ਼ਮੀਨ ਨਹੀਂ ਦੇਵਾਂਗੇ।
ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਬੀਬੀਆਂ ਸਭ ਤੋਂ ਅੱਗੇ ਜਾਵਾਂਗੇ, ਬਜ਼ੁਰਗ ਸਾਡੇ ਪਿੱਛੇ ਰਹਿਣਗੇ। ਭੁੱਲ ਜਾਣੇ, ਕਦੇ ਸੁਪਨੇ 'ਚ ਵੀ ਨਾ ਸੋਚਣ ਵੀ ਅਸੀਂ ਜ਼ਮੀਨਾਂ ਤੇ ਕਬਜ਼ੇ ਹੋਣ ਦੇਵਾਂਗੇ।
ਜੇ ਉਹਨਾਂ ਨੂੰ ਚੰਗੀ ਲੱਗਦੀ ਆ ਆਪਦੀ ਦੇ ਦੇਣ, ਸਾਡੀ ਤੇ ਕਾਹਤੇ ਕਰਦੇ ਨੇ?
ਸਟਾਰਟ ਕਰਨਾ, ਸਤੌਜ ਪਿੰਡ ਤੋਂ ਸਟਾਰਟ ਕਰੇ ਆਪਣੇ ਉਹਦੇ ਤੋਂ।
ਮੁੱਖ ਮੰਤਰੀ ਖੁਦ ਕਹਿੰਦੇ ਰਹੇ ਮੈਂ ਕਿਸਾਨ ਦਾ ਪੁੱਤਰ ਹਾਂ, ਪਰ ਇਹ ਪਾਲਿਸੀ ਕਿੱਥੋਂ ਆਈ ਹੈ ਜੀ ਲੱਗਦਾ?
ਅਸੀਂ ਮੁੱਖ ਮੰਤਰੀ ਨੇ ਕੀ ਕਰੀਏ? ਮੁੱਖ ਮੰਤਰੀ ਨੇ ਕਿਹੜੇ ਕਿਸਾਨ ਨਾਲ ਸਲਾਹ ਕਰਕੇ ਮਤਵਾ ਫਤਵਾ ਜਾਰੀ ਕੀਤਾ?
ਕੁਛ ਵੀ ਹੋ ਜੇ, ਮਰਨਾ ਪੈ ਜੇ, ਅਸੀਂ ਮਰਾਂਗੇ, ਪਰ ਜ਼ਮੀਨਾਂ ਨਹੀਂ ਦਵਾਂਗੇ।
ਕਹਿੰਦੇ ਕਿ ਤੁਹਾਨੂੰ ਪਲਾਟ ਦੇਣੇ, ਕਰੋੜਾਂ ਰੁਪਏ ਦੇ ਪਲਾਟ ਮਿਲਣਗੇ।
ਨਹੀਂ, ਸਾਤੋਂ ਕਿੱਲਾ ਲੈ ਕੇ ਸਾਨੂੰ ਹਜ਼ਾਰ ਗਜ ਦੇ ਕੇ ਸਾਨੂੰ ਗੁਜ਼ਾਰਾ ਸਾਡਾ ਕਿੱਥੋਂ ਹੋਊਗਾ?
ਉਹ ਪਲਾਟਾਂ ਦੇ ਵਿੱਚ ਵਿੱਚ ਕਿਹੜਾ ਬੀਜ ਲੈਣਾ ਵਾ, ਖੇਤੀ ਕਰਕੇ ਖਾਣੀ ਆ, ਅਸੀਂ ਕਿਰਤ ਕਰਕੇ ਖਾਂਦੇ ਆ, ਕਿਸਾਨ ਆ ਅਸੀਂ।
ਅਸੀਂ ਕਰੋੜਾਂ ਦੇ ਮਾਲਕ, ਅਸੀਂ ਪਲਾਟਾਂ ਤੋਂ ਕੀ ਲੈਣਾ? ਇਹ ਛੋਟੇ ਛੋਟੇ ਪਲਾਟਾਂ 'ਚ ਖੁਦ ਰਹਿੰਦੇ ਆਏ ਨੇ। ਕਿਸੇ ਦੀ ਮਾਂ ਵੱਲ ਕੋਈ ਅੱਖ ਚੱਕ ਕੇ ਝਾਕੇ, ਅੱਖ ਚੱਕ ਕੇ ਦੇਖੇ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇਗੇ। ਜਦ ਕਿ ਇਹਨਾਂ ਨੇ ਤਾਂ ਹੁਣ ਸਾਡੀ ਜ਼ਮੀਨ ਮਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਭੁੱਲ ਜਾਣ, ਇਹ ਐਸੀ ਕੌਮ ਆ, ਇਹ ਸਿਰ ਦੇ ਦੇਣਗੇ ਪਰ ਇਹ ਹਾਰ ਨਹੀਂ ਮੰਨਣ ਵਾਲੀ।
ਲੋਕ ਨੇ ਉਹ ਖੜੇ ਹੋਏ ਨੇ, ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜੀਆਂ ਔਰਤਾਂ ਨੇ, ਜਿਹੜੇ ਅੱਜ ਮਰਦ ਨੇ, ਕਿਸਾਨ ਨੇ, ਉਹ ਟਰੈਕਟਰਾਂ ਦੇ ਉੱਤੇ ਆ ਰਹੇ ਨੇ ਤੇ ਪਿੰਡਾਂ ਵਿੱਚ ਔਰਤਾਂ ਜਿਹੜੀਆਂ ਨੇ ਉਹ ਵਿਰੋਧ ਕਰ ਰਹੀਆਂ ਨੇ ਸਰਕਾਰ ਦਾ ਆਪੋ ਆਪਣੇ ਤਰੀਕੇ ਦੇ ਨਾਲ। ਤਾਂ ਮਾਤਾ ਜੀ, ਇਹੀ ਪਿੰਡ ਆ ਤੁਹਾਡਾ?
ਹਾਂਜੀ।
ਕਿੰਨੀ ਜ਼ਮੀਨ ਤੁਹਾਡੇ ਆਈ ਹੈ ਇਹ ਪਾਲਿਸੀ ਦੇ ਵਿੱਚ?
ਇਹਦੇ ਵਿੱਚ ਸਾਡੀ ਦੋ ਕਿੱਲੇ।
ਦੋ ਕਿੱਲੇ।
ਘਰ ਵੀ।
ਹਾਂ, ਚਾਹੁੰਦੇ ਹੋ ਸਰਕਾਰ ਨੂੰ ਦੇਣੀ ਜ਼ਮੀਨ?
ਅਸੀਂ ਨਹੀਂ, ਅਸੀਂ ਬਿਲਕੁਲ
ਚਾਹੁੰਦੇ ਹੈਗੇ, ਅਸੀਂ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਕਿੱਥੇ ਜਾਵਾਂਗੇ ਜੇ ਸਰਕਾਰ ਹੀ ਸਾਡੀ ਜ਼ਮੀਨ ਲੈ ਜਾਊਗੀ, ਫਿਰ ਅਸੀਂ ਕਿੱਥੇ ਜਾਣਾ ਵਾ? ਇਹ ਸਾਡੀ, ਜੇ ਆਪਾਂ ਸੋਚੀਏ, ਜੱਦੀ ਪੁਰਸ਼ਾਂ ਦੀ ਬਣਾਈ ਹੋਈ ਜ਼ਮੀਨ ਜਾਇਦਾਦ ਆ ਜਿਹੜੀ ਅਸੀਂ ਸਰਕਾਰ ਨੂੰ ਐਵੇਂ ਦੇ ਦਈਏ। ਇਹ ਸਰਕਾਰ
ਜਿਵੇਂ ਲੋਕਾਂ ਨੇ ਬਦਲਾਅ ਲੈ ਕੇ ਆਂਦਾ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਪਰ ਕਿਵੇਂ ਲੱਗਿਆ ਬਦਲਾਅ?
ਸਾਨੂੰ ਬਦਲਾਅ ਬੜਾ ਦੀ ਇਹੋ ਜਿਹੀ ਸਾਨੂੰ ਕੋਈ ਲੋੜ ਨਹੀਂ, ਕੋਈ ਚੰਗਾ ਨਹੀਂ ਲੱਗਿਆ ਬਦਲਾਅ।
ਲੋੜ ਨਹੀਂ ਸਾਨੂੰ ਬਦਲਾਵਾਂ ਦੀ,
ਤੁਹਾਡੀ ਕਿੰਨੀ ਜ਼ਮੀਨ ਆਈ ਹੈ ਜੀ ਇਹਦੇ ਵਿੱਚ?
ਅਸੀਂ ਨਾਲ ਹੈ ਜੀ ਏਕਤਾ ਦੇ ਕਿਸਾਨ
ਬਿਲਕੁਲ। ਤਾਂ ਲਗਾਤਾਰ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਿਸਾਨੀ ਝੰਡੇ ਨੇ। ਜਿਵੇਂ ਕਿਸਾਨ ਅੰਦੋਲਨ ਮੌਕੇ ਉਹਨਾਂ ਨੇ ਵਿਰੋਧ ਕੀਤਾ, ਉਸੇ ਤਰੀਕੇ ਨਾਲ ਇਹ ਅੱਜ ਸਪੋਰਟ ਕਰ ਰਹੇ ਨੇ। ਤਾਂ ਲਗਾਤਾਰ ਨਾਅਰੇ ਵੀ ਜਿਹੜੇ ਉਹ ਲਗਾਏ ਜਾ ਰਹੇ ਨੇ। ਹਾਂ, ਕਿਵੇਂ ਦੇਖਦੇ ਹੋ ਜੀ, ਕਿੰਨੀ ਮਾਤਾ ਕਿੰਨੀ ਜ਼ਮੀਨ ਆਈ ਹੈ ਤੁਹਾਡੀ ਪਾਲਿਸੀ 'ਚ?
ਸਾਡੇ ਸਾਰੇ ਪਿੰਡ ਦੀ ਹੋਈ ਜ਼ਮੀਨ ਆ।
ਕਿੰਨੇ ਲੋਕ ਤਿਆਰ ਨੇ ਦੇਣ ਨੂੰ?
ਕੋਈ ਵੀ ਕੁਛ ਵੀ ਹੋ ਜੇ, ਮਰਨਾ ਪੈ ਜੇ, ਅਸੀਂ ਮਰਾਂਗੇ, ਪਰ ਜ਼ਮੀਨਾਂ ਨਹੀਂ ਦਵਾਂਗੇ। ਅਸੀਂ ਪੈਰ ਨਹੀਂ ਪਾਉਣ ਦੇਣਾ, ਕਿਉਂਕਿ ਸਾਡੇ ਤਾਂ ਆਪਦਾ, ਮੇਰਾ ਆਪਦਾ ਘਰ ਵੀ ਆ ਗਿਆ ਵਿੱਚ, ਅਸੀਂ ਕਿਵੇਂ ਆਪਦੇ ਘਰ ਦੇ ਵਿੱਚ ਕਿਸੇ ਨੂੰ ਵੜਨ ਦੇ ਦਾਂਗੇ? ਜਿਹੜਾ ਕੋਈ ਆਊਗਾ ਉਹਦੀਆਂ ਲੱਤਾਂ ਵੱਢ ਕੇ ਰੱਖ ਦੇ, ਜਾਂ ਮਰ ਜਾਂਗੇ ਜਾਂ ਮਾਰ ਦਾਂਗੇ, ਪਰ ਅਸੀਂ ਜ਼ਮੀਨ ਦਾ ਇੱਕ ਟੁਕੜਾ ਨਹੀਂ ਦੇਣਾ।
ਮਰ ਜਾਂਗੇ, ਵੱਢੇ ਜਾਵਾਂਗੇ, ਟੁੱਕੇ ਜਾਵਾਂਗੇ, ਪਰ ਅਸੀਂ ਆਪਦੀ ਜ਼ਮੀਨ ਨਹੀਂ ਦੇਵਾਂਗੇ।
ਜੇ ਕੱਲ੍ਹ ਨੂੰ ਕੋਈ ਸਰਕਾਰੀ ਨੁਮਾਇੰਦਾ ਤੁਹਾਡੇ ਪਿੰਡਾਂ ਵਿੱਚ ਆਉਂਦਾ, ਫਿਰ ਉਹਨਾਂ ਨੂੰ
ਵੜਨ ਨਹੀਂ ਦੇਵਾਂਗੇ। ਪਿੰਡਾਂ ਦਾ ਟੇਕਾ ਕੀਤਾ ਹੋਇਆ।
ਆ ਝੰਡੇ ਸਵਾਗਤ ਕਰਨਗੇ ਉਹਨਾਂ ਦਾ।
ਜ਼ਮੀਨ ਦੇਣੀ ਨਹੀਂ, ਦੇਣੀ ਨਹੀਂ।
ਉਹ ਕੱਢਾਂਗੇ, ਡੰਡੇ ਮਾਰ ਕੇ ਬਾਹਰ ਸਮਝ ਕੇ ਆਉਣ ਪਿੰਡਾਂ ਦੇ ਵਿੱਚ, ਆ ਝੰਡੇ ਸਵਾਗਤ ਕਰਾਂਗੇ ਉਹਨਾਂ ਦਾ।
ਸਾਡਾ ਖੂਨ ਬਹੂਗਾ ਜੀ, ਉੱਥੇ ਖੂਨ ਬਹੂਗਾ, ਅਸੀਂ ਦੇਣੀ ਨਹੀਂ ਜ਼ਮੀਨ ਆਪਦੀ।
ਮਾਤਾ, ਜਿਵੇਂ ਆਮ ਆਦਮੀ ਪਾਰਟੀ ਸਰਕਾਰ ਸੀ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਮੈਂ ਕਿਸਾਨਾਂ ਦਾ ਪੁੱਤਰ ਹਾਂ, ਪਰ ਕੀ ਇਹ ਪਾਲਿਸੀ ਕਿੱਥੋਂ ਆਈ ਹੈ, ਕੀ ਲੱਗਦਾ?
ਦੇਖੋ ਜੀ, ਜੇ ਉਹ ਕਿਸਾਨਾਂ ਦਾ ਪੁੱਤਰ ਹੁੰਦਾ, ਉਹ ਇਹ Land Pooling Policy ਬਿਲਕੁਲ ਨਹੀਂ ਸੀ ਲੈ ਕੇ ਆਉਣ ਦੇਣਾ ਲਾਉਣ ਦਾ ਚਾਹੁੰਦਾ। ਉਹ ਅਗਰ ਉਹ ਚਾਹੁੰਦਾ ਤਾਂ ਇਹਨੂੰ ਰੋਕ ਸਕਦਾ ਸੀ। ਫਿਰ ਅਸੀਂ ਮੰਨਦੇ ਕਿ ਉਹ ਇੱਕ ਕਿਸਾਨ ਦਾ ਪੁੱਤਰ ਆ ਤੇ ਜ਼ਿਮੀਂਦਾਰ ਆ ਤੇ ਜੱਟ ਦੇ ਜ਼ਮੀਨ ਦੇ ਨਾਲ ਜੁੜਿਆ ਹੋਇਆ ਵਾ।
ਕਿਸਾਨ ਮਜ਼ਦੂਰ ਏਕਤਾ, ਪੰਜਾਬ ਸਰਕਾਰ।
ਪਿੰਡਾਂ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ। ਜਿਹੜੀਆਂ ਬੀਬੀਆਂ ਨੇ ਉਹ ਝੰਡੇ ਲੈ ਕੇ ਰੋਸ ਵਜੋਂ, ਰੋਸ ਲਿਖਿਆ ਹੋਇਆ ਝੰਡਿਆਂ ਉੱਤੇ, ਉਹ ਝੰਡੇ ਲੈ ਕੇ ਪਿੰਡਾਂ ਵਿੱਚ ਖੜ ਰਹੀਆਂ ਨੇ ਤੇ ਪਿੰਡਾਂ ਵਿੱਚੋਂ ਟਰੈਕਟਰ ਮਾਰਚ ਲੰਘ ਰਿਹਾ। ਮਤਲਬ ਕਿ ਪੂਰੇ ਦੇ ਪੂਰੇ ਪੂਰੇ ਦੇ ਪੂਰੇ ਪਿੰਡ ਨੇ ਜਿਹੜੇ ਉਹ ਇਸ Land Pooling Policy ਦੇ ਖਿਲਾਫ ਉੱਤਰ ਆਏ ਨੇ। ਹੋਰ ਵੀ ਗੱਲਬਾਤ ਕਰ ਲੈਂਦੇ ਆ, ਇੱਥੇ ਬੀਬੀਆਂ ਖੜੀਆਂ ਹੋਈਆਂ ਨੇ। ਤੁਹਾਡੀ ਕਿੰਨੀ ਜ਼ਮੀਨ ਆਈ ਹੈ ਜੀ ਪਾਲਿਸੀ ਵਿੱਚ?
ਸਾਡੇ ਜੀ ਨੌ ਕਿੱਲੇ ਆ ਗਏ।
ਨੌ ਕਿੱਲੇ ਆ। ਕਿੰਨੀ ਜ਼ਮੀਨ ਦੇਣੀ ਚਾਹੁੰਦੇ ਹੋ ਸਰਕਾਰ ਨੂੰ?
ਬਿਲਕੁਲ ਕੁਛ ਵੀ ਨਹੀਂ, ਇੱਕ ਮਰਲਾ ਵੀ ਨਹੀਂ।
ਤੁਹਾਡੀ ਕਿੰਨੀ ਹੈ ਜੀ?
ਸਾਡੀ ਵੀ ਨੌ ਕਿੱਲੇ ਨੇ ਜੀ।
ਨੌ ਕਿੱਲੇ ਆ।
ਹਾਂਜੀ, ਸਾਡੇ
ਸਰਕਾਰ ਕਹਿ ਰਹੀ ਹੈ ਪਾਲਿਸੀ ਬੜੀ ਚੰਗੀ ਹੈ, ਪਰ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਇਹਨਾਂ ਦਾ?
ਜੇ ਉਹਨਾਂ ਨੂੰ ਚੰਗੀ ਲੱਗਦੀ ਆ ਆਪਦੀ ਦੇ ਦੇਣ, ਸਾਡੀ ਤੇ ਕਾਹਤੇ ਕਰਦੇ ਨੇ?
ਸਟਾਰਟ ਕਰਨਾ, ਸਤੌਜ ਪਿੰਡ ਤੋਂ ਸਟਾਰਟ ਕਰੇ ਆਪਣੇ ਉਹਦੇ ਤੋਂ, ਫਿਰ ਸਾਡੀ ਉਸ ਤੋਂ ਬਾਅਦ ਚ ਅਸੀਂ ਉਹ ਕਰਾਂਗੇ, ਸੋਚਾਂਗੇ ਵੀ ਫਿਰ।
ਮਾਂ, ਜਦੋਂ ਵੋਟਾਂ ਪਾਈਆਂ ਸੀਗੀਆਂ ਇਹ ਸਰਕਾਰ ਨੂੰ ਉਮੀਦ ਸੀ ਕਿ ਬਦਲਾਅ ਆਊਗਾ?
ਅਸੀਂ ਅਸੀਂ ਬਦਲਾਅ ਲਈ ਵੋਟਾਂ ਪਾਈਆਂ ਸੀ। ਅਸੀਂ ਸਾਨੂੰ ਇਹ ਨਹੀਂ ਸੀ ਵੀ ਸਾਡਾ ਹੀ ਸਾਡੇ ਸਾਤੋਂ ਖੋਹ ਲੈਣਗੇ ਸਾਰਾ ਕੁਝ, ਅਸੀਂ ਇਹ ਨਹੀਂ ਚਾਹੁੰਦੇ।
ਹਾਲੇ ਕਹਿੰਦੇ ਬੀਬੀਆਂ ਨੂੰ ਹਜ਼ਾਰ ਰੁਪਏ ਵੀ ਦੇਣਾ, ਉਹ ਜੇ ਉਹ ਦੇਤਾ ਕਿਤੇ ਬਦਲਣਾ
ਨਹੀਂ, ਸਾਨੂੰ ਇਹ ਚੀਜ਼ ਦੀ ਲੋੜ ਨਹੀਂ ਗੀ। ਜੇ ਸਾਡੀਆਂ ਜ਼ਮੀਨਾਂ ਹੀ ਅਸੀਂ ਹਜ਼ਾਰ ਰੁਪਏ ਨਾਲ ਸਾਡਾ ਗੁਜ਼ਾਰਾ ਹੋ ਜੂ, ਤੁਸੀਂ ਹਜ਼ਾਰ ਰੁਪਏ ਦਾ ਤਾਂ ਸਿਲੰਡਰ ਹੋਇਆ ਪਿਆ, ਬਾਕੀ ਗੁਜ਼ਾਰਾ ਅਸੀਂ ਕਿੱਥੋਂ ਕਰਾਂਗੇ? ਸਾਡੇ ਗੁਜ਼ਾਰੇ ਹੀ ਖੇਤੀ ਤੋਂ ਚੱਲਦੇ ਨੇ, ਤੁਸੀਂ ਇਹ ਸੋਚੋ।
ਤੁਹਾਡੀ ਕਿੰਨੀ ਜ਼ਮੀਨ ਆਈ ਹੈ?
ਸਾਡੇ ਪੰਜ ਕਿੱਲੇ।
ਪੰਜ ਕਿੱਲੇ ਆ।
ਹਾਂਜੀ।
ਇਹ ਜਿਹੜੇ ਕਿਵੇਂ ਲਗਾਤਾਰ ਕਹਿ ਰਹੇ ਕਿ ਕਿਸਾਨ ਬੜੇ ਖੁਸ਼ ਨੇ ਪਾਲਿਸੀ ਤੋਂ ਬਾਅਦ ਆ, ਸਾਡੇ
ਕੋਈ ਕਿਸਾਨ ਖੁਸ਼ ਨਹੀਂ, ਸਾਨੂੰ ਦੱਸੋ ਵੀ ਕਿਹੜਾ ਕਿਸਾਨ ਖੁਸ਼ ਹੁੰਦਾ?
ਆਹ ਹੁਣ ਤੁਸੀਂ ਦੇਖ ਹੀ ਲਿਆ ਕਿ ਅਸੀਂ ਕਿੰਨੇ ਕੁ ਖੁਸ਼ ਆ, ਸਾਰਿਆਂ ਨੂੰ ਦੀਂਦਾ ਵੀ ਆ।
ਖੁਸ਼ ਹਾਂ ਅਸੀਂ। ਹਾਂ, ਅਸੀਂ ਖੁਸ਼ ਹੋਈਏ ਤਾਂ ਅਸੀਂ ਆਪਣੇ ਘਰੇ ਬੈਠੇ ਹੋਈਏ, ਅਸੀਂ ਇੱਥੇ ਨਾ ਹੋਈਏ।
ਸ਼ੌਂਕ ਨਹੀਂ ਹੈਗਾ ਸਾਨੂੰ।
ਸਾਨੂੰ ਕੋਈ ਚੀਜ਼ ਫ੍ਰੀ ਨਹੀਂ ਚਾਹੀਦੀ, ਸਾਨੂੰ ਕੋਈ ਚੀਜ਼ ਫ੍ਰੀ ਨਹੀਂ ਚਾਹੀਦੀ, ਪਰ ਸਾਡੇ ਹੱਕ ਸਾਨੂੰ ਹੱਕ ਚਾਹੀਦੇ ਆ ਸਾਨੂੰ।
ਜਿਵੇਂ ਮੋਦੀ ਸਰਕਾਰ ਕਾਨੂੰਨ ਲੈ ਕੇ ਆਈ ਸੀ, ਉਹ ਤਾਂ ਹਾਲੇ ਸੀਗਾ ਕਿ ਸਮਾਂ ਲੱਗਣਾ, ਪਰ ਇਹ ਤਾਂ ਸਿੱਧਾ ਜ਼ਮੀਨਾਂ ਉੱਤੇ ਕਬਜ਼ਾ ਹੈ।
ਸਾਨੂੰ ਇਹ ਚੀਜ਼ ਚੰਗੀ ਨਹੀਂ ਨਾ ਲੱਗਦੀ। ਇਹ ਤੁਸੀਂ ਆਪ ਵੀ ਸੋਚੋ, ਤੁਸੀਂ ਇਹ ਪਾਲਿਸੀਆਂ ਸਾਡੇ ਲਈ ਮਾੜੀਆਂ ਨੇ।
ਉਹ ਉਹ ਇਹ ਵੀ ਕਹਿ ਰਹੇ ਕਿ ਤੁਹਾਨੂੰ ਪਲਾਟ ਦੇਣੇ, ਕਰੋੜਾਂ ਰੁਪਏ ਦੇ ਪਲਾਟ ਮਿਲਣਗੇ।
ਨਹੀਂ, ਸਾਤੋਂ ਕੀਲਾ ਲੈ ਕੇ ਸਾਨੂੰ ਹਜ਼ਾਰ ਗਜ ਦੇ ਕੇ ਸਾਨੂੰ ਗੁਜ਼ਾਰਾ ਸਾਡਾ ਕਿੱਥੋਂ ਹੋਊਗਾ?
ਉਹ ਉਹ ਸਾਨੂੰ ਪਲਾਟ ਨਹੀਂ ਦੇ ਰਹੇ, ਉਹ ਸਾਨੂੰ ਲੋਲੀਪੌਪ।
ਕਣਕਾਂ ਦੇ ਉਹ ਪਲਾਟਾਂ ਦੇ ਵਿੱਚ ਵਿੱਚ ਕਿਹੜਾ ਬੀਜ ਲੈਣਾ ਵਾ? ਖੇਤੀ ਕਰਕੇ ਖਾਣੀ ਆ, ਅਸੀਂ ਕਿਰਤ ਕਰਕੇ ਖਾਂਦੇ ਆ, ਕਿਸਾਨ ਆ ਅਸੀਂ। ਮਤਲਬ ਕਿ ਪਲਾਟਾਂ ਨੂੰ ਅਸੀਂ ਕਹਿੰਦੇ ਸਾਡੇ ਘਰਦਾਰ ਆਪਦੇ ਬਣੇ ਹੋਏ ਨੇਗੇ, ਅਸੀਂ ਪਲਾਟਾਂ ਤੋਂ ਅਸੀਂ ਤਾਂ ਸਾਨੂੰ ਲੋੜ ਹੋਵੇ ਅਸੀਂ ਲਈਏ।
ਘਰਾਂ ਦੇ ਵੀ ਆਏ ਪਏ ਆ ਵਿੱਚ, ਘਰਾਂ ਦੇ ਵੀ ਆਏ ਪਏ ਨੇ। ਕੀ ਗੱਲ, ਘਰੋਂ ਬੇਘਰ ਵੀ ਕਰਨਾ ਵਾ ਮੋਦੀ ਨੇ ਸਾਨੂੰ, ਭਗਵੰਤ ਮਾਨ ਨੇ।
ਭਗਵੰਤ ਮਾਨ ਜਦੋਂ ਜਦੋਂ ਵੋਟਾਂ ਪਾਈਆਂ, ਕਿੰਨਾ ਕੁ ਉਮੀਦਾਂ ਸੀਗੀਆਂ ਇਹ ਸਰਕਾਰ ਤੋਂ ਤੁਹਾਨੂੰ ਪਹਿਲਾਂ?
ਨਹੀਂ ਬਦਲਾ ਉਮੀਦਾਂ ਕਰਕੇ ਵੋਟਾਂ ਪਾਈਆਂ ਸੀ, ਪਰ ਇੰਨੀ ਉਮੀਦ ਨਹੀਂ ਸੀ ਵੀ ਆਹ ਸੜਕਾਂ ਤੇ ਲੈ ਆਊਗਾ ਉਹ।
ਹਾਂ, ਲੱਗਦਾ ਜਿਵੇਂ ਦਿੱਲੀ ਅੰਦੋਲਨ ਚੱਲਿਆ ਉਹੀ ਮਾਹੌਲ ਬਣਾ,
ਆਹ ਉਮੀਦ ਕਰਕੇ ਨਹੀਂ ਸੀ ਵੋਟਾਂ ਪਾਈਆਂ। ਬਦਲਾਅ ਲਿਆਂਦਾ ਸੀ, ਪਰ ਕੁਝ ਸੋਚ ਕੇ ਪਿਛਲੀਆਂ ਸਰਕਾਰਾਂ ਦੀਆਂ ਨੂੰ ਦੇਖ ਕੇ ਬਦਲਾਅ ਲੈ ਕੇ ਆਂਦਾ ਸੀ, ਪਰ ਆਏ ਨਹੀਂ ਸੀ ਲੈ ਕੇ ਆਂਦਾ ਵੀ ਸਾਨੂੰ ਸੜਕਾਂ ਤੇ ਲੈ ਆਵੇ ਉਹ। ਇਹ ਪੰਜਾਬ
ਦੁਖੀ ਹੋ ਕੇ ਨਵੀਂ ਸਰਕਾਰ ਬਣਾਈ ਸੀ ਉਹਨਾਂ ਤੋਂ ਦੁਖੀ ਹੋ ਕੇ, ਪਰ ਇਹ ਸਾਨੂੰ ਉਦੋਂ ਵੀ ਦੁਖੀ ਕਰਦੇ ਨੇ।
ਉਦੋਂ ਵੀ ਦੁਖੀ ਹੋ ਗਏ।
ਹਾਂਜੀ, ਅਸੀਂ ਉਦੋਂ ਵੀ ਦੁਖੀ ਹਾਂ। ਸਾਨੂੰ ਕੋਈ ਫਰੀ ਕਣਕ ਨਹੀਂ ਚਾਹੀਦੀ, ਸਾਨੂੰ ਕੁਛ ਨਹੀਂ ਚਾਹੀਦਾ, ਹਜ਼ਾਰ ਰੁਪਈਆ ਨਹੀਂ ਚਾਹੀਦਾ, ਪਰ ਹਾਂ ਸਾਨੂੰ ਹਾਂ ਗੱਲ ਉਹੀ ਵੀ ਸਾਨੂੰ ਕੁਛ ਨਹੀਂ ਚਾਹੀਦਾ, ਪਰ ਸਾਡੀ ਜ਼ਮੀਨ ਸਾਨੂੰ ਚਾਹੀਦੀ ਆ।
ਜੀ ਬਿਲਕੁਲ। ਤਾਂ ਗੱਲਬਾਤ ਕਰ ਲੈਂਦੇ ਆ, ਜਿਹੜੀਆਂ ਔਰਤਾਂ ਨੇ, ਬੀਬੀਆਂ ਨੇ, ਉਹ ਇੱਥੇ ਪਿੰਡਾਂ ਵਿੱਚ ਵਿਰੋਧ ਕਰ ਰਹੀਆਂ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ, ਤੁਹਾਡਾ ਕਿਹੜਾ ਪਿੰਡ ਹੈ ਜੀ ਪਹਿਲਾਂ ਤਾਂ?
ਮੇਰਾ ਪਿੰਡ ਦਾਖਾ ਵਾ,
ਦਾਖਾ ਪਿੰਡ ਹੈ। ਕਿੰਨੀ ਜ਼ਮੀਨ ਤੁਹਾਡੀ ਪਾਲਿਸੀ ਚਾਹੀਏ ਜੀ?
ਸਾਡੀ ਕਾਫੀ ਜ਼ਿਆਦਾ ਆ ਗਈ ਹੈ ਜ਼ਮੀਨ। ਹਾਂਜੀ ਹਾਂਜੀ।
ਦੇਣੀ ਚਾਹੁੰਦੇ ਹੋ ਸਰਕਾਰ ਨੂੰ ਜ਼ਮੀਨ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਸਾਡੇ ਤੇ ਇਹਨਾਂ ਨੇ ਬਹੁਤ ਵੱਡਾ ਵਾਰ ਕੀਤਾ, ਪਰ ਅਸੀਂ ਇਹ ਵਾਰ ਕਿਸੇ ਕੀਮਤ ਤੇ ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ, ਕਿਉਂਕਿ ਜਿਹੜੀ ਜ਼ਮੀਨ ਹੁੰਦੀ ਹੈ ਉਹ ਜੱਟ ਦੀ ਮਾਂ ਹੁੰਦੀ ਆ।
ਜੀ।
ਕਿਸੇ ਦੀ ਮਾਂ ਵੱਲ ਕੋਈ ਅੱਖ ਚੱਕ ਕੇ ਝਾਕੇ, ਅੱਖ ਚੱਕ ਕੇ ਦੇਖੇ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇਗੇ।
ਹਾਂ ਹਾਂ
ਜਦ ਕਿ ਇਹਨਾਂ ਨੇ ਤਾਂ ਹੁਣ ਸਾਡੀ ਜ਼ਮੀਨ ਮਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਭੁੱਲ ਜਾਣ, ਇਹ ਐਸੀ ਕੌਮ ਆ, ਇਹ ਸਿਰ ਦੇ ਦੇਣਗੇ ਪਰ ਇਹ ਹਾਰ ਨਹੀਂ ਮੰਨਣ ਵਾਲੀ। ਠੀਕ ਹੈ।
ਮੁੱਖ ਮੰਤਰੀ ਖੁਦ ਕਹਿੰਦੇ ਰਹੇ ਮੈਂ ਕਿਸਾਨ ਦਾ ਪੁੱਤਰ ਹਾਂ, ਪਰ ਇਹ ਪਾਲਿਸੀ ਕਿੱਥੋਂ ਆਈ ਹੈ ਕੀ ਲੱਗਦਾ?
ਅਸੀਂ ਮੁੱਖ ਮੰਤਰੀ ਨੇ ਕੀ ਕਰੀਏ? ਮੁੱਖ ਮੰਤਰੀ ਨੇ ਕਿਹੜੇ ਕਿਸਾਨ ਨਾਲ ਸਲਾਹ ਕਰਕੇ ਮਤਵਾ ਫਤਵਾ ਜਾਰੀ ਕੀਤਾ? ਜਿਨ੍ਹਾਂ ਦੀ ਜ਼ਮੀਨ ਆ, ਇੱਕ ਘੜੀ ਆਪਾਂ ਬੱਚੇ ਦਾ ਕਿਤੇ ਰਿਸ਼ਤਾ ਕਰਦੇ ਆ, ਆਪਾਂ ਸਲਾਹ ਮਸ਼ਵਰਾ ਕਰਦੇ ਆ, ਇਹਨਾਂ ਨੇ ਕਿਹਦੇ ਨਾਲ ਸਲਾਹ ਕੀਤੀ ਹੈ? ਕਿਸਾਨਾਂ ਦੀ ਸਾਰ ਲਈ? ਇਹਨਾਂ ਨੇ ਕਿਸਾਨਾਂ ਨੂੰ ਦਬਾਉਣਾ ਚਾਹਿਆ, ਪਰ ਇਹ ਨਹੀਂ ਦਬਦੇ, ਇਹ ਦਬਦੇ ਨਹੀਂ।
ਇਹ ਦਬਦੇ ਨਹੀਂ।
ਇਹ ਅੰਨਦਾਤਾ ਵਾ, ਇਹ ਭੁੱਖਿਆਂ ਨੂੰ ਰਜਾਉਂਦਾ, ਕਿਸੇ ਕੀਮਤ ਤੇ ਨਹੀਂ ਦਵੇਗਾ।
ਜਿਵੇਂ ਲੱਗਦਾ ਦਿੱਲੀ ਅੰਦੋਲਨ ਲਾਇਆ ਉਦੋਂ ਤਿੰਨ ਕਾਨੂੰਨ ਰੱਦ ਕਰਵਾਏ, ਮਤਲਬ ਉਹ ਕਾਨੂੰਨ ਸੀਗੇ ਹਾਲੇ ਹੌਲੀ ਹੌਲੀ ਲਾਗੂ ਹੋਣੇ, ਪਰ ਇਹ ਤਾਂ ਸਿੱਧਾ ਹੀ ਜ਼ਮੀਨਾਂ ਉੱਤੇ ਕਬਜ਼ਾ ਆ ਕੇ।
ਇਹ ਜੋ ਮਰਜ਼ੀ ਕਰ ਲੇ, ਪਰ ਇਹ ਜੱਟ ਕੌਮ ਐਸੀ ਹੈ, ਇੱਕ ਜੱਟ ਨਹੀਂ, ਇਹ ਸਾਰੇ ਮਜ਼ਦੂਰ, ਕਿਸਾਨ, ਹਰ ਵਰਗ ਦਾ ਆਪਣਾ ਆਪਣਾ ਭਾਈਚਾਰਾ ਵਾ ਇਕੱਠਾ ਹੋਇਆ।
ਭਾਈਚਾਰਾ ਇਕੱਠਾ,
ਸਾਡੀ ਭਾਈਚਾਰਕ ਸਾਂਝ ਆ। ਅਸੀਂ ਸਾਰੇ ਮੁੱਦਿਆਂ ਨੂੰ ਭੁਲਾ ਕੇ ਅਸੀਂ ਇਸ ਮੁੱਦੇ ਤੇ ਇਕੱਠੇ ਹੋਏ ਆ, ਕਿਉਂਕਿ ਜੇ ਸਾਡੇ ਇੱਕ ਇਹ ਸਾਡੀਆਂ ਜ਼ਮੀਨਾਂ ਨਹੀਂ, ਸਾਡੇ ਘਰ ਵੀ ਆ ਰਹੇ ਨੇ ਵਿੱਚ।
ਘਰ ਵੀ ਵਿੱਚ ਆ ਗਏ।
ਹਾਂਜੀ, ਸਾਡੇ ਘਰ ਵੀ ਸਾਡੇ ਘਰ ਵੀ ਵਿੱਚ ਆ ਰਹੇ ਨੇ।
ਜਾਊਗਾ ਬੰਦਾ ਇਹ ਹੁਣ ਮਕਾਨ ਬਣਾਏ, ਕਿੱਧਰ ਜਾਏਂਗੇ ਹੁਣ? ਸਾਰੇ ਇਕੱਠੇ ਵੜ ਨਹੀਂ ਦਿੰਦੇ ਇਹਨਾਂ ਨੂੰ ਕਹਾ।
ਇੱਕ ਹੋਰ ਕਹਿ ਰਹੇ ਅਸੀਂ ਤੁਹਾਨੂੰ ਕਹਿੰਦੇ ਪਲਾਟ ਦੇਣੇ ਆ ਕਰੋੜਾਂ ਰੁਪਏ।
ਸਾਨੂੰ ਪਲਾਟਾਂ ਦੇ, ਅਸੀਂ ਖੁਦ ਕਰੋੜਾਂ ਦੇ ਵਾਰਸ, ਅਸੀਂ ਕਰੋੜਾਂ ਦੇ ਮਾਲਕ, ਅਸੀਂ ਪਲਾਟਾਂ ਤੋਂ ਕੀ ਲੈਣਾ? ਇਹ ਛੋਟੇ ਛੋਟੇ ਪਲਾਟਾਂ 'ਚ ਖੁਦ ਰਹਿੰਦੇ ਆਏ ਨੇ। ਇਹ ਜਿਹੜੇ ਦਿੱਲੀ ਤੋਂ ਆਏ ਨੇ ਨਾ ਵਪਾਰੀ, ਉਹ ਖੁਦ ਭੀੜੇ ਮਕਾਨਾਂ 'ਚ ਰਹਿੰਦੇ ਆਏ ਨੇ। ਇਹਨਾਂ ਨੇ ਪੰਜਾਬ ਦੀ ਹਵਾ ਦੇਖੀ ਵੀ, ਇਹ ਤੇ ਬਹੁਤ ਬੜੇ ਮੌਜੀ ਨੇ ਜਿਹੜੇ ਕਿਸਾਨ ਨੇ, ਵੱਡੇ ਟਰੈਕਟਰ ਨੇ, ਵੱਡੀਆਂ ਗੱਡੀਆਂ ਨੇ, ਐਸ਼ੋ ਐਸ਼ ਜ਼ਿੰਦਗੀ ਇਹਨਾਂ ਦੀ। ਇਹ ਤਾਂ ਇਹ ਇੰਨੇ ਇਲਾਕੇ ਟਾਈਟ ਦੇ ਵਿੱਚ ਰਹਿੰਦੇ, ਇਹਨਾਂ ਨੂੰ ਇਹ ਹੈ ਕਿ ਇੱਥੇ ਅਸੀਂ ਸਾਰੇ ਤੇ ਕਬਜ਼ਾ ਕਰੀਏ, ਪਰ ਇਹ ਭੁੱਲ ਜਾਣ, ਭੁੱਲ ਜਾਣ, ਕਦੇ ਸੁਪਨੇ 'ਚ ਵੀ ਨਾ ਸੋਚਣ ਵੀ ਅਸੀਂ ਜ਼ਮੀਨਾਂ ਤੇ ਕਬਜ਼ੇ ਹੋਣ ਦੇਵਾਂਗੇ।
ਕੱਲ੍ਹ ਨੂੰ ਕੋਈ ਪਿੰਡਾਂ ਵਿੱਚ ਆਉਂਦੇ ਨੇ ਕਬਜ਼ਾ ਕਰਨ, ਪ੍ਰਸ਼ਾਸਨ ਆਉਂਦਾ, ਸਰਕਾਰ।
ਮੈਂ ਕਹਿੰਦੀ ਅਸੀਂ ਸਿਰ ਧੜ ਦੀ ਬਾਜੀ ਲਾ ਲਾਂਗੇ, ਉਹ ਜੋ ਮਰਜ਼ੀ ਆ ਜਾਣ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਬੀਬੀਆਂ ਸਭ ਤੋਂ ਅੱਗੇ ਜਾਵਾਂਗੇ, ਬਜ਼ੁਰਗ ਸਾਡੇ ਪਿੱਛੇ ਰਹਿਣਗੇ। ਜੋ ਬਜ਼ੁਰਗ ਨੇ ਉਹ ਸਾਡਾ ਵੱਡਮੁੱਲਾ ਖਜ਼ਾਨਾ, ਸਾਡੇ ਜੋ ਨੌਜਵਾਨ ਵਰਗ ਆ ਉਹ ਅੱਗੇ ਆਏਗਾ। ਅਸੀਂ ਬੀਬੀਆਂ ਜੋ ਜਿਨ੍ਹਾਂ ਨੂੰ ਸਾਨੂੰ ਇਸੇ ਧਰਨਿਆਂ ਦੇ ਵਿੱਚ ਸਾਨੂੰ ਮਾਈ ਭਾਗੋ ਦੇ ਵਾਰਸ ਮਾਈ ਭਾਗੋ ਨਾਲ ਅਵਾਰਡ ਕੀ ਵਾਰਸਾਂ ਨਾਲ ਅਵਾਰਡ ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਗਿਆ, ਠੀਕ ਹੈ ਨਾ? ਅਸੀਂ ਕਿਸੇ ਕੀਮਤ ਤੇ ਨਹੀਂ, ਇਹਨਾਂ ਨੇ ਜੋ ਇਹਨਾਂ ਨੇ ਨੀਤੀ ਤਿਆਰ ਕੀਤੀ ਹੈ, ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ। ਹੁਣ ਤੁਹਾਨੂੰ ਸਾਡਾ ਜੋ ਜਜ਼ਬਾ ਵਾ, ਸਾਡਾ ਜੋ ਏਕਤਾ ਵਾ, ਉਹ ਤੁਹਾਨੂੰ ਦਿਸ ਰਹੀ ਆ। ਅਸੀਂ ਆਪਦੇ ਘਰ ਦੇ ਰਜੇਵੇਂ ਕੰਮ ਅਸੀਂ ਕੀ ਕਰਨੇ, ਜੇ ਸਾਡਾ ਮੇਨ ਜੋ ਜਿਹਦੇ ਸਿਰ ਤੇ ਅਸੀਂ ਕਮਾਈ ਕਰਨੀ ਹੈ, ਕਿੰਨੇ ਵਰਗ ਪਲਦੇ ਨੇ।
ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਕੋਈ ਆ ਕੇ ਇੱਕਦਮ ਕਹਿ ਦੇ ਕਿ ਸਾਨੂੰ ਦੇ ਦਿਓ, ਇਹ ਕਿਵੇਂ ਲੱਗੀ ਪਾਲਿਸੀ?
ਮੈਂ ਬਿਲਕੁਲ ਗਲਤ ਆ, ਅਸੀਂ ਕਿਸੇ ਕੀਮਤ ਤੇ ਨਹੀਂ ਇਹ ਦੇਵਾਂਗੇ, ਠੀਕ ਹੈ ਜੀ? ਕਿਸੇ ਕੀਮਤ ਤੇ ਨਹੀਂ, ਇਹ ਭੁੱਲ ਜਾਣ। ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਉਹ ਵਿਰੋਧ ਕਰ ਰਹੀਆਂ ਨੇ ਸਰਕਾਰ ਦਾ। ਦੂਸਰੇ ਪਾਸੇ ਟਰੈਕਟਰ ਮਾਰਚ ਜਿਹੜਾ ਅੱਜ ਉਹ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਕਿ ਇਹ ਪਿੰਡਾਂ ਦਾ ਮਾਹੌਲ ਹੈ। ਜਿਹੜੀ ਸਰਕਾਰ ਕਹਿੰਦੀ ਹੈ ਕਿ Land Pooling Policy ਲੋਕਾਂ ਨੂੰ ਪਸੰਦ ਆ ਰਹੀ ਹੈ, ਤਾਂ ਇੰਨੇ ਵੱਡੇ ਪੱਧਰ ਉੱਤੇ ਅੱਜ ਵਿਰੋਧ ਹੈ ਜਿਹੜਾ ਉਹ ਸਰਕਾਰ ਦਾ ਹੋ ਰਿਹਾ। ਲਗਾਤਾਰ ਨਾਅਰੇਬਾਜ਼ੀ ਚੱਲ ਰਹੀ ਹੈ ਪਿੰਡਾਂ ਦੇ ਵਿੱਚ। ਤੁਹਾਨੂੰ ਮਾਹੌਲ ਹੈ ਜਿਹੜਾ ਉਹ ਲਗਾਤਾਰ ਦਿਖਾਉਂਦੇ ਰਵਾਂਗੇ। ਹੋਰਾਂ ਪਿੰਡਾਂ ਵਿੱਚ ਵੀ ਜਿਹੜਾ ਇਹ ਕਾਫਲਾ ਲਗਾਤਾਰ ਜਾ ਰਿਹਾ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਵਾਂਗੇ।